ਵਿਧਾਨ ਸਭਾ ਹਲਕਾ ਫਤਿਹਗੜ੍ਹ ਚੂੜੀਆਂ ਦੇ pind ghaseetpura ਦੇ ਰਹਿਣ ਵਾਲੇ ਜੋਬਨ ਰੰਧਾਵਾ ਬਣੇ ਪਲੈਨਿੰਗ ਬੋਰਡ ਦੇ ਚੇਅਰਮੈਨ। ਜ਼ਿਲ੍ਹਾ gurdaspur ਤੋਂ ਇੱਕ ਮਹੀਨਾ ਪਹਿਲਾਂ ਹੀ ਜੋਬਨ ਰੰਧਾਵਾ ਦੀ ਜ਼ਿਲ੍ਹਾ gurdaspur ਤੋਂ app party ਦੇ ਜ਼ਿਲ੍ਹਾ ਪ੍ਰਧਾਨ ਵਜੋਂ ਤਾਜਪੋਸ਼ੀ ਬਟਾਲਾ ਵਿਖੇ ਹੋਈ ਸੀ। ਹੁਣ ਫਿਰ ਦੂਸਰੀ ਵਾਰ ਪਾਰਟੀ ਹਾਈਕਮਾਂਡ ਨੇ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਜੋਬਨ ਰੰਧਾਵਾ ਨੂੰ ਜ਼ਿਲ੍ਹਾ gurdaspur ਤੋਂ ਪਲੈਨਿੰਗ ਬੋਰਡ ਦਾ ਚੇਅਰਮੈਨ ਲਗਾਇਆ ਗਿਆ ਹੈ। ਜੋਬਨ ਰੰਧਾਵਾ ਨੇ ਆਪਣੀ ਡਿਊਟੀ ਬਹੁਤ ਹੀ ਇਮਾਨਦਾਰੀ ਨਾਲ ਨਿਭਾਈ ਅਤੇ ਕੁਝ ਭ੍ਰਿਸ਼ਟ ਅਧਿਕਾਰੀਆਂ ਵਿਰੁੱਧ ਕਾਨੂੰਨੀ ਕਾਰਵਾਈ ਵੀ ਕਰਵਾਈ ਸੀ। ਇਹ ਵੀ ਚਰਚਾ ਚੱਲ ਰਹੀ ਹੈ ਕਿ ਇਸ ਦੇ ਨਤੀਜੇ ਵਜੋਂ ਹੀ ਜੋਬਨ ਰੰਧਾਵਾ ਨੂੰ ਪਲੈਨਿੰਗ ਬੋਰਡ gurdaspur ਦਾ ਚੇਅਰਮੈਨ ਲਗਾਇਆ ਗਿਆ ਹੈ। app party ਦੇ ਸੀਨੀਅਰ ਵਰਕਰ ਅਤੇ ਆਗੂ ਵੱਡੀ ਗਿਣਤੀ ਵਿੱਚ ਵਧਾਈਆਂ ਦੇਣ ਜੋਬਨ ਰੰਧਾਵਾ ਦੇ pind ghaseetpura ਵਿਖੇ ਪੁੱਜ ਰਹੇ ਹਨ। ਜੋਬਨ ਰੰਧਾਵਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਜੋ ਵੀ ਮੈਨੂੰ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ ਹੈ, ਮੈਂ ਡਿਊਟੀ ਬਹੁਤ ਹੀ ਇਮਾਨਦਾਰੀ ਨਾਲ ਨਿਭਾਵਾਂਗਾ।
ਪਹਿਲਾਂ ਹੀ ਬਹੁਤ ਵੱਡੀ ਜ਼ਿੰਮੇਵਾਰੀ ਮਿਲੀ, ਥੋੜ੍ਹੇ ਸਮੇਂ ਦੇ ਵਿੱਚ ਵੇਖਿਆ ਜਾਵੇ ਕਿ ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਦੇ ਵਿੱਚ ਤੁਸੀਂ ਕਿਤੇ ਨਾ ਕਿਤੇ ਕਾਮਯਾਬ ਹੋਏ। ਹੁਣ ਇਹ ਅਹੁਦਾ ਮਿਲਿਆ, ਕਿਤੇ ਉਹਦਾ ਤਾਂ ਨਹੀਂ ਅਸਰ ਦਿਖਾਈ ਦੇ ਰਿਹਾ?
ਦੇਖੋ, ਮੈਂ ਸਮਝਦਾ ਕਿ ਪਾਰਟੀ ਨੇ ਪੁਰਾਣੀ ਮਿਹਨਤ ਵੀ ਦੇਖੀ ਬਹੁਤ, ਕਿਉਂਕਿ ਦਿਨ ਰਾਤ ਪਾਰਟੀ ਲਈ ਮਿਹਨਤ ਕੀਤੀ ਔਰ ਪਾਰਟੀ ਨੇ ਬਹੁਤ ਵੱਡਾ ਆਸ਼ੀਰਵਾਦ ਦਿੱਤਾ ਔਰ ਉਸ ਦੇ ਵਿੱਚ ਮੇਰੀ ਜਿਹੜੀ ਮਹੀਨੇ ਦੀ ਜ਼ਿਲ੍ਹਾ ਪ੍ਰਧਾਨਗੀ ਦੀ ਕਾਰਗੁਜ਼ਾਰੀ ਹੈ, ਉਹ ਵੀ ਉਹਨਾਂ ਨੇ ਜ਼ਰੂਰ ਦੇਖੀ ਤੇ ਮੈਂ ਧੰਨਵਾਦ ਕਰਦਾ ਪਾਰਟੀ ਹਾਈ ਕਮਾਂਡ ਦਾ ਜਿਹਨਾਂ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ।
ਇਹ ਜਿਹੜਾ ਤੁਸੀਂ ਕੰਮ ਕੀਤਾ ਥੋੜ੍ਹੇ ਸਮੇਂ ਦੇ ਵੇਖਿਆ ਜਾਏ ਕਿ ਭ੍ਰਿਸ਼ਟਾਚਾਰ ਨੂੰ ਨੱਥ ਪਹਿਲਾਂ ਵੀ ਪਈ, ਮਾਨ ਸਰਕਾਰ ਨੇ ਉਦੋਂ ਹੀ ਇਹ ਏਜੰਡਾ ਰੱਖਿਆ ਸੀ ਕਿ ਭ੍ਰਿਸ਼ਟਾਚਾਰੀ ਬਖਸ਼ੇ ਨਹੀਂ ਜਾਣ। ਇਹ ਤੁਹਾਡੇ ਵੱਲੋਂ ਹੁਣ ਇਹ ਲਗਾਤਾਰ ਜਾਰੀ ਰਹੇਗਾ?
ਬਿਲਕੁਲ ਜੀ, ਸਾਡੀ ਤਾਂ party anti India against corruption, anti corruption movement ਤੋਂ ਖੜੀ ਹੋਈ ਆ ਔਰ ਆਪਾਂ ਬਿਲਕੁਲ ਹਰ ਉਹ ਅਫਸਰ ਦੇ ਨਾਲ ਆ ਜਿਹੜੇ ਚੰਗਾ ਕੰਮ ਕਰਦੇ ਆ, ਹਰ ਉਹ ਅਫਸਰ ਦੇ ਖਿਲਾਫ ਆ ਜਿਹੜੇ ਮਾੜਾ ਕੰਮ ਕਰਦੇ ਆ।
ਵੇਖਿਆ ਜਾਵੇ ਕਿ ਜਦੋਂ ਤੁਸੀਂ ਜ਼ਿਲ੍ਹਾ ਪ੍ਰਧਾਨ ਬਣੇ, ਵਰਕਰਾਂ ਪੂਰੇ ਜ਼ਿਲ੍ਹੇ ਦੇ ਵਿੱਚ ਬਹੁਤ ਖੁਸ਼ੀ, ਹੁਣ ਤੁਸੀਂ ਚੇਅਰਮੈਨ ਬਣੇ ਜੀ, ਇਹਦੇ ਨਾਲ ਵੀ ਬਹੁਤ ਵੱਡੀ ਖੁਸ਼ੀ ਆ। ਉਹਨਾਂ ਦੀਆਂ ਉਮੀਦਾਂ ਤੇ ਹੁਣ ਕਿਵੇਂ ਦਾ ਰਹੂਗਾ ਕੰਮ?
ਦੇਖੋ ਜੀ, ਅੱਗੇ ਸੰਗਠਨ ਦੀ ਜ਼ਿੰਮੇਵਾਰੀ ਸੀ, ਪਰ ਹੁਣ ਜਿਹੜੀ ਇੱਕ ਨਾਲ ਸਰਕਾਰ ਦੀ ਵੀ ਮੈਨੂੰ ਇਹ ਅਹੁਦਾ ਜਿਹੜਾ ਪਾਰਟੀ ਨੇ ਮੈਨੂੰ ਨਵਾਜਿਆ, ਇਹ ਇੱਕ ਤੇ ਇੱਕ 11 ਵਾਲੀ ਗੱਲ ਆ। ਹੋਰ ਤਾਕਤ ਮਿਲੂਗੀ, ਹੋਰ ਵਰਕਰਾਂ ਦੇ ਜਿਹੜੇ ਮਸਲੇ ਆ ਉਹ ਹੱਲ ਕਰਕੇ ਉਹ ਹੋਰ ਲੋਕਾਂ ਦੀ ਜ਼ਿੰਦਗੀ ਸੌਖੀ ਕਰਨ ਦੀ ਕੋਸ਼ਿਸ਼ ਕਰਾਂਗੇ।
ਪਾਰਟੀ ਨੂੰ ਕੀ ਵਿਸ਼ਵਾਸ ਦਿਵਾਉਂਦੇ ਜੀ?
ਪਾਰਟੀ ਨੂੰ ਮੈਂ ਇਹ ਵਿਸ਼ਵਾਸ ਦਿਵਾਉਂਦਾ ਕਿ ਤੁਸੀਂ ਇੱਕ 32 ਸਾਲ ਦੀ ਉਮਰ ਦੇ ਨੌਜਵਾਨ ਤੇ ਇਹ ਐਡੀ ਵੱਡੀ ਜਿਹੜੀ ਜ਼ਿੰਮੇਵਾਰੀ ਤੁਸੀਂ ਪਾਈ ਆ, ਐਡਾ ਵਿਸ਼ਵਾਸ ਜਤਾਇਆ ਵਾ, ਮੈਂ ਦਿਨ ਰਾਤ ਇੱਕ ਮਿਹਨਤ ਕਰਕੇ ਪਾਰਟੀ ਦੀ ਜਿਹੜੀ ਨੀਤੀਆਂ ਘਰ ਘਰ ਪਹੁੰਚਾਊਂਗਾ, ਲੋਕਾਂ ਦੀ ਜ਼ਿੰਦਗੀਆਂ, ਵਰਕਰਾਂ ਦੀ ਜ਼ਿੰਦਗੀਆਂ ਸੌਖੀਆਂ ਕਰਨ ਲਈ ਉਸ 'ਤੇ ਹੋਰ ਮਿਹਨਤ ਕਰੂੰਗਾ ਔਰ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਹੀ ਜਿਹੜਾ ਰਿਜ਼ਲਟ ਆ ਤੁਸੀਂ ਇਸ ਧਰਾਤਲ 'ਤੇ ਵੇਖਣਾ ਸ਼ੁਰੂ ਕਰ ਦਿਓ।
ਜੋਬਨ ਜੀ, ਤੁਸੀਂ ਬਹੁਤ ਸਿਆਣੇ ਜੇ, ਤੁਹਾਡਾ ਐਕਸਪੀਰੀਅੰਸ ਬਹੁਤ ਲੌਂਗ ਟਾਈਮ ਹੈ ਪਾਰਟੀ ਦੇ ਵਿੱਚ। ਵੇਖਿਆ ਜਾਵੇ ਕਿ ਕਿਤੇ ਨਾ ਕਿਤੇ ਕੋਈ ਵੀ ਹਲਕਾ ਲਾ ਲਈਏ, ਜ਼ਿਲ੍ਹੇ gurdaspur ਦਾ ਵੀ, ਪੰਜਾਬ ਦਾ ਵੀ ਸ਼ਾਇਦ ਹੋਊਗਾ, ਪਰ ਜ਼ਿਲ੍ਹੇ ਦੀ ਆਪਾਂ gurdaspur ਦੀ ਗੱਲ ਕਰੀਏ, ਪਾਟੋ ਧਾਰ ਚੱਲ ਰਹੀ ਹੈ, ਉਹਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕਰੋਗੇ ਵਰਕਰਾਂ ਨੂੰ?
ਦੇਖੋ, ਜਿਹੜਾ ਮੈਂ ਤੁਹਾਡੇ ਤੋਂ ਹੀ ਸੁਣਿਆ, ਪਰ ਹਾਂ, ਜੇ ਕਦੀ ਕੋਈ ਇਦਾਂ ਦੀ ਗੱਲ ਆਊਗੀ ਤਾਂ ਮੈਂ ਖੁਦ ਬਤੌਰ ਜ਼ਿਲ੍ਹਾ ਪ੍ਰਧਾਨ, ਬਤੌਰ ਹੈੱਡ ਆਫ ਡਿਸਟ੍ਰਿਕਟ ਯੂਨਿਟ, ਮੈਂ ਹਰ ਇੱਕ ਨੂੰ ਨਾਲ ਲੈ ਕੇ ਇਕੱਠਿਆਂ ਕਰਕੇ, ਕਿਉਂਕਿ ਸਾਡਾ ਸਾਰਿਆਂ ਦਾ ਮਿਸ਼ਨ ਇੱਕ ਆ ਕਿ ਅਰਵਿੰਦ ਕੇਜਰੀਵਾਲ ਸਾਹਿਬ ਦੀ ਅਗਵਾਈ ਦੇ ਵਿੱਚ, ਮਾਨ ਸਾਹਿਬ ਦੀ ਅਗਵਾਈ ਦੇ ਵਿੱਚ 2027 ਦੇ ਵਿੱਚ ਆਮ ਆਦਮੀ ਪਾਰਟੀ ਦੀ ਮੁੜ ਸਰਕਾਰ ਬਣਾਉਣੀ ਆ ਤੇ gurdaspur ਦੀਆਂ ਸੱਤੇ ਦੀ ਸੱਤੇ ਸੀਟਾਂ ਜਿੱਤ ਕੇ ਪਾਰਟੀ ਦੀ ਝੋਲੀ ਪਾਉਣੀ।
ਧੰਨਵਾਦ।
ਮੈਂ Mukhdev Singh Alowal, district media incharge Aam Aadmi Party, ਮੇਰਾ ਹਲਕਾ ਕਾਦੀਆਂ ਜੀ। ਮੈਂ ਅੱਜ ਸਮੁੱਚੀ ਆਮ ਆਦਮੀ ਪਾਰਟੀ ਹਾਈ ਕਮਾਂਡ ਦੀ ਬਹੁਤ ਬਹੁਤ ਸ਼ਲਾਘਾ ਕਰਦਾ ਤੇ ਧੰਨਵਾਦ ਕਰਦਾ, ਜਿਨ੍ਹਾਂ ਨੇ ਕੁਝ ਦਿਨ ਪਹਿਲਾਂ ਜੋਬਨ ਰੰਧਾਵਾ ਜੀ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਅਤੇ ਅੱਜ ਉਹਨਾਂ ਨੂੰ ਡਿਸਟ੍ਰਿਕਟ ਪਲੈਨਿੰਗ ਬੋਰਡ ਦੀ ਜਿਹੜੀ ਚੇਅਰਮੈਨੀ ਦੇ ਕੇ ਨਿਵਾਜਿਆ ਹੈ। ਮੈਂ ਇਹ ਆਸ ਕਰਦਾ ਜੋਬਨ ਰੰਧਾਵਾ ਕੋ ਕਿ ਨੌਜਵਾਨ ਲੀਡਰ ਨੇ ਅਤੇ ਬਹੁਤ ਹੀ ਵਧੀਆ ਲੀਡ ਕਰ ਰਹੇ ਆ ਆਪਣੇ gurdaspur ਜ਼ਿਲ੍ਹੇ ਨੂੰ। ਆਉਣ ਵਾਲੀਆਂ 2027 ਦੀਆਂ ਜਿਹੜੀਆਂ ਚੋਣਾਂ ਆ, ਇੱਕ ਇੱਕ ਸੀਟ ਜਿੱਤ ਕੇ ਸੱਤੇ ਦੀਆਂ ਸੱਤੇ ਸੀਟਾਂ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਉਣਗੇ।
ਇਹ ਆਪਾਂ ਕੀ ਵੇਖ ਸਕਦੇ ਉਹਨਾਂ ਦੀ ਮਿਹਨਤ ਨੂੰ ਵੇਖ ਕੇ ਜਾਂ ਕਾਰਗੁਜ਼ਾਰੀ ਨੂੰ ਵੇਖ ਕੇ ਉਹਨਾਂ ਨੂੰ ਇਹ ਜਿਹੜਾ ਦੁਬਾਰਾ ਫੇਰ ਚੇਅਰਮੈਨੀ ਮਿਲੀ ਹੈ?
ਵੇਖੋ, ਕਾਰਜਕਾਰੀ ਵੀ ਬੰਦਾ ਜਦੋਂ ਇਮਾਨਦਾਰ ਹੋਵੇ, ਵਧੀਆ ਪੜ੍ਹਿਆ ਲਿਖਿਆ ਅਤੇ ਉਹਨੂੰ ਸੇਵਾ ਭਾਵਨਾ ਹੋਵੇ, ਫੇਰ ਹੀ ਕਾਰਜਕਾਰੀ ਵੀ ਉਹ ਕਰ ਸਕਦਾ। ਤੇ ਉਹਨਾਂ ਦੇ ਜੋਸ਼ ਨੂੰ ਵੇਖ ਕੇ ਲਾ ਲਓ ਤੁਸੀਂ, ਔਰ ਉਹਨਾਂ ਦੇ ਕੰਮ ਕਰਨ ਦਾ ਜਿਹੜਾ ਸਟਾਈਲ ਹੈ, ਉਹਨਾਂ ਨੂੰ ਪਤਾ ਹੈ ਛੋਟੇ ਤੋਂ ਵੱਡੇ ਵਰਕਰ ਤੱਕ ਤੇ ਵੱਡੇ ਤੋਂ ਛੋਟੇ ਵਰਕਰ ਤੱਕ ਕਿਸ ਤਰ੍ਹਾਂ ਪਹੁੰਚ ਕਰਨੀ ਹੈ। ਕੁਛ ਕੁ ਦਿਨਾਂ ਦੇ ਵਿੱਚ ਹੀ ਉਹਨਾਂ ਨੇ ਜਿਹੜੀ ਆਪਣੇ ਜ਼ਿਲ੍ਹਾ ਪ੍ਰਧਾਨ ਦੀ ਡਿਊਟੀ ਨਿਭਾਉਂਦਿਆਂ ਨਿਭਾਉਂਦਿਆਂ ਭ੍ਰਿਸ਼ਟ ਅਫਸਰਾਂ ਨੂੰ ਜਿਹੜਾ ਉਹ ਸਸਪੈਂਡ ਕਰਾਇਆ ਤੇ ਆਪਣਾ ਜਿਹੜਾ ਸਾਰਾ ਹੀ ਸੰਗਠਨ ਦੁਬਾਰਾ ਤੋਂ ਜਿਹੜਾ ਆ ਉਹਨੂੰ ਰੀਨਿਊ ਕਰ ਰਹੇ ਆ।
ਸਮੇਂ ਤੋਂ app party ਦੇ ਵਿੱਚ ਸਰਗਰਮ ਰਹੇ, ਬਹੁਤ ਮੀਟਿੰਗਾਂ ਅਟੈਂਡ ਕੀਤੀਆਂ ਪਾਰਟੀ ਹਾਈ ਕਮਾਂਡ ਦੀਆਂ ਵੀ। ਵੇਖਿਆ ਜਾਵੇ ਕਿ ਜੋਬਨ ਰੰਧਾਵਾ ਜੀ ਨੂੰ app party ਦਾ ਪਹਿਲਾਂ ਜ਼ਿਲ੍ਹਾ ਪ੍ਰਧਾਨ ਲਗਾ ਦਿੱਤਾ ਗਿਆ, ਹੁਣ ਫੇਰ ਉਹਨਾਂ ਨੂੰ ਪਲੈਨਿੰਗ ਬੋਰਡ ਦਾ ਚੇਅਰਮੈਨ ਲਗਾ ਦਿੱਤਾ ਗਿਆ। ਕਿੱਦਾਂ ਦਾ ਮਹਿਸੂਸ ਹੋਣ ਡਿਆ?
ਦੇਖੋ ਜੀ, ਅਸੀਂ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਮਨੀਸ਼ ਸਿਸੋਦੀਆ ਜੀ ਦਾ, ਅਮਨ ਅਰੋੜਾ ਜੀ ਦਾ, ਸਰਦਾਰ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਹਰਜੋਬਨਜੀਤ ਰੰਧਾਵਾ ਜੀ ਨੂੰ ਪਹਿਲਾਂ ਉਹਨਾਂ ਨੇ ਜ਼ਿਲ੍ਹਾ ਪ੍ਰਧਾਨ ਲਗਾਇਆ। ਜ਼ਿਲ੍ਹਾ ਪ੍ਰਧਾਨ ਲੱਗਦੇ ਹੀ ਉਹਨਾਂ ਨੇ ਪੂਰੇ ਜ਼ਿਲ੍ਹੇ ਦੇ ਅੰਦਰ ਇੱਕਦਮ ਛਾ ਗਏ ਉਹ। ਉਹਨਾਂ ਨੇ ਭ੍ਰਿਸ਼ਟਾਚਾਰ ਨੂੰ ਨੱਥ ਪਾਈ। ਆਪਣੇ ਹਲਕੇ ਦੇ ਅੰਦਰ ਵੀ ਤੁਸੀਂ ਦੇਖਦੇ ਹੋ ਕਿ ਇੱਕ ਦੋ ਉਹਨਾਂ ਨੇ ਕਾਂ ਮਾਰ ਕੇ ਟੰਗਿਆ ਸੀਗਾ, ਉਹਦੇ ਨਾਲ ਸਾਰੇ ਭ੍ਰਿਸ਼ਟ ਜਿਹੜੇ ਲੋਕ ਸੀ ਉਹ ਡਰਨ ਲੱਗ ਗਏ ਸੀਗੇ। ਉਹਨਾਂ ਦੀ ਕਾਰਜਕਾਰੀ ਨੂੰ ਦੇਖਦੇ ਹੋਇਆ ਉਹਨਾਂ ਨੇ ਉਹਨਾਂ ਨੂੰ ਪਲੈਨਿੰਗ ਬੋਰਡ ਦੇ ਚੇਅਰਮੈਨ gurdaspur ਦੇ ਬਣਾਇਆ ਤੇ ਪੂਰੇ ਜ਼ਿਲ੍ਹੇ ਦੇ ਅੰਦਰ ਖੁਸ਼ੀ ਦੀ ਲਹਿਰ ਹੈ। ਉਹਨਾਂ ਦਾ ਸੁਭਾਅ ਬਹੁਤ ਵਧੀਆ, ਆਮ ਕਹਿੰਦੇ ਨੇ ਆ ਗਿਆ ਉਹ ਛਾ ਗਿਆ, ਤੇ ਉਹ ਪੂਰੇ ਜ਼ਿਲ੍ਹੇ ਦੇ ਅੰਦਰ ਛਾ ਚੁੱਕੇ ਨੇ। ਸੋ ਹੁਣ ਜਿਹੜੇ ਕੰਮ ਕੋਈ ਹੋਣ ਵਾਲੇ ਵੀ ਆ ਉਹ ਬਿਲਕੁਲ ਨਹੀਂ ਰੁਕਣਗੇ, ਬੜੇ ਰੀਝ ਚਾਅ ਦੇ ਨਾਲ ਕੰਮ ਕੀਤੇ ਜਾਣਗੇ। ਸੋ ਮੈਂ ਹਾਈ ਕਮਾਂਡ ਦਾ ਦੁਬਾਰਾ ਧੰਨਵਾਦ ਕਰਦਾ ਜਿਨ੍ਹਾਂ ਨੇ ਹਰਜੋਬਨਜੀਤ ਰੰਧਾਵਾ ਜੀ ਨੂੰ ਜ਼ਿਲ੍ਹੇ ਦਾ ਪਲੈਨਿੰਗ ਬੋਰਡ ਦਾ ਚੇਅਰਮੈਨ ਬਣਾਇਆ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਅੱਜ ਜੋਬਨ ਰੰਧਾਵਾ ਜੀ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਮਿਲੀ ਆ, ਪਹਿਲਾਂ ਵੀ ਇਹ ਜ਼ਿਲ੍ਹੇ ਦੇ ਪ੍ਰਧਾਨ ਸੀ, ਕੀ ਸਮਝਦੇ ਜੀ?
ਬਹੁਤ ਬਹੁਤ ਧੰਨਵਾਦ ਹੈ ਜੀ ਆਮ ਆਦਮੀ ਪਾਰਟੀ ਦੀ ਸਮੁੱਚੀ ਹਾਈ ਕਮਾਂਡ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ, ਪੰਜਾਬ ਪ੍ਰਧਾਨ ਅਮਨ ਅਰੋੜਾ ਜੀ, ਆਪਣੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ, ਸਾਡੇ ਵੱਡੇ ਵੀਰ, ਵੱਡੇ ਭਰਾ ਮੇਰੇ ਸ਼ੈਰੀ ਕਲਸੀ ਜੀ, ਜਿਨ੍ਹਾਂ ਨੇ ਜੋਬਨ ਰੰਧਾਵਾ ਜੀ ਦੇ ਉੱਤੇ ਮਾਣ ਕੀਤਾ, ਉਹਨਾਂ ਨੇ ਜ਼ਿਲ੍ਹਾ ਪ੍ਰਧਾਨਗੀ ਦਿੱਤੀ। ਜੋਬਨ ਰੰਧਾਵਾ ਵੀਰ ਜੀ ਉਸ ਤੋਂ ਪਹਿਲਾਂ ਤੇ ਪ੍ਰਧਾਨਗੀ ਮਿਲਣ ਤੋਂ ਬਾਅਦ ਅਣਥੱਕ ਮਿਹਨਤ ਕੀਤੀ ਵੀਰ ਜੀ ਉਹਨਾਂ ਨੇ, ਔਰ ਉਹਨਾਂ ਦੀ ਮਿਹਨਤ ਨੂੰ ਵੇਖਦਿਆਂ ਆ ਪਾਰਟੀ ਨੇ ਯਕੀਨ ਬਣਾਉਂਦਿਆਂ ਹੋਇਆਂ ਉਹਨਾਂ ਨੂੰ ਪਲੈਨਿੰਗ ਬੋਰਡ ਚੇਅਰਮੈਨ gurdaspur ਦੇ ਨਾਲ ਨਵਾਜਿਆ। ਇਹ ਬਹੁਤ ਹੀ ਵੱਡੀ ਖੁਸ਼ੀ ਹੈ ਜ਼ਿਲ੍ਹਾ ਵਾਸੀਆਂ ਲਈ ਕਿ ਉਹਨਾਂ ਨੂੰ ਇੱਕ ਅਣਥੱਕ ਮਿਹਨਤੀ ਬੰਦੇ ਨੂੰ ਉਹਨਾਂ ਨੇ ਜ਼ਿਲ੍ਹਾ ਚੇਅਰਮੈਨ ਪਲੈਨਿੰਗ ਬੋਰਡ ਦੀ ਜਿਹੜੀ ਦੇ ਕੇ ਨਵਾਜਿਆ ਜੀ।
ਲੱਗਦਾ ਨਹੀਂ ਕਿ ਇਹਦੇ ਨਾਲ ਜਿਵੇਂ ਪਹਿਲਾਂ ਜ਼ਿਲ੍ਹੇ ਦੇ ਪ੍ਰਧਾਨ ਬਣ ਕੇ ਨਾਲ ਪਲੈਨਿੰਗ ਬੋਰਡ ਦੇ ਚੇਅਰਮੈਨ ਬਣ ਗਏ, ਇੱਕ ਤਰ੍ਹਾਂ ਵਰਕਰਾਂ ਦੇ ਵਿੱਚ ਇੱਕ ਹੋਰ ਵੀ ਉਹਨਾਂ ਨੂੰ ਕਹਿ ਸਕਦੇ ਹਾਂ ਇੱਕ ਬਹੁਤ ਵੱਡਾ ਉਹਨਾਂ ਨੂੰ ਵਿਸ਼ਵਾਸ ਮਿਲ ਗਿਆ ਕਿ ਹੁਣ ਕੰਮ ਸਾਡੇ ਹੋਣਗੇ?
ਦੇਖੋ ਜੀ, ਜ਼ਿਲ੍ਹਾ ਪ੍ਰਧਾਨਗੀ ਤੋਂ ਬਾਅਦ ਵੀਰ ਜੀ ਉਹਨਾਂ ਨੇ ਕਰਪਸ਼ਨ ਨੂੰ ਪੂਰੀ ਤਰ੍ਹਾਂ ਨੱਥ ਪਾਈ ਹੈ। ਇੱਥੋਂ ਤੱਕ ਕਿ ਮਤਲਬ ਲੋਕ ਹਲਕਿਆਂ ਦੇ ਜਿਹੜੇ ਵੱਖ-ਵੱਖ ਹਲਕਿਆਂ ਦੇ ਜਿਹੜੇ ਲੋਕ ਨੇ ਉਹ ਬਹੁਤ ਖੁਸ਼ ਨੇ। ਹਜ਼ਾਰਾਂ ਦਾ ਜਿਹੜਾ ਮੇਲਾ ਜਿਹੜਾ ਇੱਥੇ ਘਸੀਟਪੁਰੇ ਦਫ਼ਤਰ ਵਿਖੇ ਲੱਗਿਆ ਰਹਿੰਦਾ। ਇਹ ਵਿਰੋਧੀਆਂ ਨੂੰ ਮਤਲਬ ਚੇਤਾਵਨੀ ਦਿੱਤੀ ਸੀ ਉਹਨਾਂ ਅਨਸਰਾਂ ਨੂੰ ਕਿ ਜਿਹੜੇ ਲੋਕਾਂ ਨਾਲ ਕਰਪਸ਼ਨ ਕਰਦੇ ਨੇ, ਲੋਕਾਂ ਨੂੰ ਖੱਜਲ ਖੁਆਰੀ ਕਰਾਉਂਦੇ ਨੇ ਸਰਕਾਰੀ ਦਫ਼ਤਰਾਂ ਵਿੱਚ, ਉਹਨਾਂ ਨੂੰ ਜਿਹੜੀ ਠੱਲ ਪਾਈ ਆ ਤੇ ਜਿਹੜੇ ਕਰਪਟ ਆਪੋਜ਼ਿਟ ਦੇ ਲੀਡਰ ਸੀ ਉਹਨਾਂ ਨੂੰ ਜਿਹੜੀ ਠੱਲ ਪਾਈ ਆ, ਇਹ ਉਸ ਦਾ ਨਤੀਜਾ ਆ, ਉਹਨਾਂ ਦੀ ਵਰਕਿੰਗ ਦਾ ਨਤੀਜਾ ਆ, ਜਿਹੜਾ ਦਿਨ ਰਾਤ ਮਿਹਨਤ ਕੀਤੀ ਹੈ ਕਿ ਉਹਨਾਂ ਨੂੰ ਪਲੈਨਿੰਗ ਬੋਰਡ ਚੇਅਰਮੈਨ ਦੇ ਨਾਲ ਨਵਾਜਿਆ ਗਿਆ।
ਇਹ ਨਤੀਜੇ ਹੁਣ ਅੱਗੇ ਵੀ ਇੱਦਾਂ ਹੀ ਨਿਕਲਦੇ ਰਹਿਣਗੇ?
ਮੈਂ ਕਿਹਾ ਜੀ, ਉਹਨਾਂ ਦੀ ਟੀਮ ਦਿਨ ਰਾਤ ਇਸ ਚੀਜ਼ ਲਈ ਮਿਹਨਤ ਕਰ ਰਹੀ ਹੈ। ਤੁਸੀਂ 2 ਮਹੀਨਿਆਂ ਦਾ ਰਿਜ਼ਲਟ ਵੇਖਿਆ ਤੇ ਅਜੇ ਇਲੈਕਸ਼ਨਾਂ ਨੂੰ 2027 ਦੀਆਂ ਇਲੈਕਸ਼ਨਾਂ, ਤੁਸੀਂ ਆਪੇ ਸੋਚੋ ਕਿ ਅਸੀਂ ਕਿਸ ਤਰੀਕੇ ਦੀ ਟੀਮ ਉਹਨਾਂ ਦੀ ਧੱਕ ਪਾਏਗੀ, ਤੁਸੀਂ ਆਪ ਸੋਚ ਸਕਦੇ ਹੋ। ਬਹੁਤ ਧੰਨਵਾਦ।